ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਇੱਕ ਵਨ ਬਾਈ ਜੀ, ਸਾਡੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਜੀ ਪਿੰਡ ਫੱਤੂਵਾਲਾ, ਜਿਹੜਾ ਕਿ ਜਲਾਲਾਬਾਦ ਸ਼ਹਿਰ ਦੇ ਨਾਲ ਆ ਜੀ। ਤੇ ਅੱਜ ਆਪਾਂ ਇੱਕ ਨਵੇਂ ਟਰੈਕਟਰ ਦੇ ਬਾਰੇ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਾਂਗੇ। ਇਹ ਜਿਹੜਾ ਪਿੱਛੇ ਤੁਸੀਂ ਟਰੈਕਟਰ ਦੇਖ ਰਹੇ ਹੋਣੇ ਆ, ਇਹ ਟਰੈਕਟਰ ਬਾਰੇ ਤੁਹਾਨੂੰ ਅੱਜ ਜਾਣਕਾਰੀ ਦਿਆਂਗੇ ਜੀ। ਤੇ ਆਜੋ ਤੁਹਾਨੂੰ ਦਿਖਾਉਣੇ ਆ ਟਰੈਕਟਰ ਬਾਰੇ ਵੀ ਇਹਦੇ 'ਚ ਕੀ ਕੀ ਖੂਬੀਆਂ ਤੇ ਟਰੈਕਟਰ ਦਾ ਕਿੰਨਾ ਕੁ ਖਰਚਾ, ਕਿੰਨੇ ਹਾਰਸ ਪਾਵਰ ਆ। ਤੇ ਹਾਂਜੀ ਦੋਸਤੋ, ਇਹ ਟਰੈਕਟਰ ਜਿਹੜਾ ਹੈਗਾ ਜੀ, 25 ਕਿ 26 ਸਾਲ ਪੁਰਾਣਾ ਹੈ ਜੀ। ਇਹ ਮੈਂ ਆਇਆ ਹੋਇਆ ਸੀਗਾ ਜੀ ਆਪਣੇ ਜੀਜਾ ਜੀ ਦੇ ਪਿੰਡ, ਮਤਲਬ ਕਿ ਆਪਣੀ ਭੈਣ ਦੇ ਕੋਲੇ। ਤੇ ਇਹ ਮੇਰੇ ਜੀਜਾ ਜੀ ਹੋਰਾਂ ਕੋਲੇ ਟਰੈਕਟਰ ਹੈ ਜੀ। ਇਹ ਜਿਹੜਾ ਟਰੈਕਟਰ ਹੈ ਜੀ, ਇਹ ਟਰੈਕਟਰ 'ਚ ਬਹੁਤ ਜ਼ਿਆਦਾ ਖੂਬੀਆਂ ਜੀ। ਮੰਨ ਲਓ ਇਹਦਾ ਤੇਲ ਦਾ ਖਰਚਾ ਘੱਟ ਹੈ ਜੀ। ਸੈਲਫ ਸਟਾਰਟ ਮੰਨ ਲਓ ਹੈਗਾ ਵੈਸੇ ਤਾਂ ਇਹ, ਤੇ ਸੈਲਫ ਦੇ ਵਿੱਚ ਕੀ ਹੈ ਕਿ ਅੱਜ ਤੱਕ ਇਹਨਾਂ ਨੇ ਕੋਈ ਇਹਦਾ ਕੋਈ ਚੇਂਜ ਨਹੀਂ ਕਰਾਇਆ, ਕੋਈ ਕੁਛ ਨਹੀਂ ਕਰਾਇਆ ਇਹਦਾ। ਤਾਂ ਕੀ ਹੈ ਕਿ ਇਸ ਜਿਹੜਾ ਟਰੈਕਟਰ ਦੇ ਵਿੱਚ ਖੂਬੀਆਂ ਇਹ ਹੈਗੀਆਂ ਵੀ ਇਹਦਾ ਤੇਲ ਦਾ ਖਰਚਾ ਘੱਟ ਆ, ਤੇ ਜਿਹੜੇ ਕੀ ਹੈ ਕਿ ਇਹਦਾ ਜਿਹੜੀ ਭੰਨ ਟੁੱਟ ਆ ਉਹ ਵੀ ਬਹੁਤ ਘੱਟ ਆ, ਇੰਨੀ ਜ਼ਿਆਦਾ ਹੈ ਨਹੀਂ। ਤੇ ਜਿਹੜਾ ਇਹ ਟਰੈਕਟਰ ਆ, ਇਹ ਤਕਰੀਬਨ ਤਕਰੀਬਨ 26 ਕਿ 27 ਸਾਲ ਕਹਿ ਰਹੇ ਸੀਗੇ, ਪੁਰਾਣਾ ਟਰੈਕਟਰ ਹੈਗਾ ਇਹ। ਤੇ ਇਹ ਜਿਹੜਾ ਟਰੈਕਟਰ ਤੇ ਇਹ ਹੈਗਾ ਜੀ ਚਾਰ ਸਿਲੰਡਰ ਟਰੈਕਟਰ ਹੈ ਜੀ। ਇਹ ਚਾਰ ਸਿਲੰਡਰ ਟਰੈਕਟਰ ਹੈਗਾ ਜੀ ਤੇ 45 ਹਾਰਸ ਪਾਵਰ ਹੈ ਜੀ। ਤੇ ਭਾਜੀ ਕਹਿ ਰਹੇ ਸੀਗੇ ਕਿ ਇਹਦਾ ਖਰਚਾ ਵੀ ਦੂਸਰੇ ਟਰੈਕਟਰਾਂ ਵਾਂਗੂ ਵੈਸੇ ਨਾਰਮਲ ਹੀ ਹੈਗਾ। ਮੰਨ ਲਓ ਜਿਵੇਂ ਇਹ ਘੰਟੇ ਕੁ ਦਾ 4.5 ਲੀਟਰ ਖਾਂਦਾ ਜੀ, ਜੇ ਜ਼ਿਆਦਾ ਲੋਡ ਤੇ। ਜੇ ਨਾ ਲੋਡ ਹੋਵੇ ਤਾਂ ਇਸ ਤੋਂ ਘੱਟ ਵੀ ਖਾਂਦਾ ਵੈਸੇ, ਭਾਵੇਂ ਲੋਡ ਹੋਵੇ, ਕਿਉਂਕਿ ਭਾਜੀ ਹੋਰਾਂ ਨੇ ਆ ਝੋਨੇ ਦੀ ਰਫੜ ਰਫੁੜਾ, ਝੋਨਾ ਲੱਗ ਰਿਹਾ ਭਾਜੀ ਹੋਰਾਂ ਦਾ, ਤੇ ਇਹਨਾਂ ਨੇ ਦਿਖਾ ਦਿਓ ਮਾੜਾ ਜਿਹਾ। ਤੇ ਭਾਜੀ ਹੋਰਾਂ ਨੇ ਰਫੜ ਵਗੈਰਾ ਕਰਦੇ ਆ। ਮੈਂ ਵੀ ਇੱਥੇ ਆਉਂਦਾ ਰਹਿੰਦਾ ਹੁੰਦਾ ਤੇ ਮੈਂ ਵੈਸੇ ਵੇਖਦਾ ਰਹਿੰਦਾ, ਕਿਉਂਕਿ ਇਹ ਟਰੈਕਟਰ 13ਵੀਂ ਜੀ ਪ੍ਰਜਾਤੀ ਦਾ ਜੀ ਵੈਸੇ ਤਾਂ, ਕਿਉਂਕਿ ਇਹ ਟਰੈਕਟਰ ਅੱਜ ਤੋਂ 25-30 ਸਾਲ ਪਹਿਲਾਂ ਆਉਂਦੇ ਸੀਗੇ, ਹੁਣ ਤਾਂ ਸ਼ਾਇਦ ਇਹ ਬੰਦ ਹੋ ਚੁੱਕੇ ਆ। ਇਹ ਜਿਹੜੇ ਟਰੈਕਟਰ ਆ, ਇਹਦਾ ਕੀ ਹੈ ਕਿ ਕੋਈ ਟੈਂਪੂ ਬਲਵਾਨ ਵਾਲਿਆਂ ਦਾ ਹੁੰਦਾ ਸੀ ਇਹ ਟਰੈਕਟਰ, ਬਲਵਾਨ ਕੰਪਨੀ ਆ ਕੋਈ। ਤੇ ਇਹ ਬਲਵਾਨ ਜਿਹੜੀ ਕੰਪਨੀ ਆ ਕਿ ਇਹਦਾ ਕੀ ਆ ਕਿ ਇਹ ਆਪਣੇ 1996 ਕਿ 97 ਮਾਡਲ ਹੈਗਾ ਜੀ, 25 26 ਸਾਲ ਪੁਰਾਣਾ ਟਰੈਕਟਰ ਹੈ ਇਹ। ਤੇ ਇਹ ਜਿਹੜੀ ਕੰਪਨੀ ਆ, ਉਹ ਪਹਿਲਾਂ ਇਹਦੇ ਉੱਤੇ ਇਹਦਾ ਨਾਮ ਟਰੈਕਟਰ ਦਾ ਹੈਗਾ ਟੈਂਪੂ ਬਾਕਸ 45, ਠੀਕ ਹੈ ਜੀ। ਤੇ ਬਾਕੀ ਤੁਸੀਂ ਆਜੋ, ਤੁਹਾਨੂੰ ਦਿਖਾਉਣੇ ਆ ਟਰੈਕਟਰ ਬਾਰੇ ਹੋਰ ਵੀ ਜਾਣਕਾਰੀ ਦਿੰਦੇ ਆ ਜੀ। ਆਹ ਟਰੈਕਟਰ ਦਾ ਰੇਡੀਏਟਰ ਹੈ ਜੀ, ਤੇ ਆਹ ਚਾਰ ਸਿਲੰਡਰ ਹੈ, ਦਿਖਾਓ ਮਾੜਾ ਜਿਹਾ। ਤੇ ਬਾਕੀ ਇਹਦਾ ਸਟੀਅਰਿੰਗ ਵੀ ਜੀ ਪਾਵਰ ਵਾਂਗੂ ਹੀ ਆ ਜੀ, ਇੰਨਾ ਜ਼ਿਆਦਾ ਵੀ ਹਾਰਡ ਹੈ ਨਹੀਂਗਾ ਵੈਸੇ। ਤੇ ਇਹਦੀਆਂ ਜਿਹੜੀਆਂ ਇਹ ਮੰਨ ਲਓ ਟਰੈਕਟਰ ਦੇ ਚਾਰ ਗੇਅਰ ਹੀ ਅੱਗੇ ਆ ਜੀ, ਜਿੰਨਾ ਗਾਂਹ ਭੱਜਦਾ ਓਨਾ ਹੀ ਪਿਛਾਂਹ ਭੱਜਦਾ ਜੀ। ਚਾਰ ਗੇਅਰ ਗਾਂਹ ਹੀ ਪੈਂਦੇ ਆ ਤੇ ਚਾਰ ਗੇਅਰ ਪਿਛਾਂਹ ਨੂੰ ਪੈਂਦੇ ਆ ਜੀ। ਤੇ ਇੱਕ ਗੱਲ ਹੋਰ ਹੈ ਵੀ ਇਹਦੇ ਜਿਹੜੇ ਟਾਇਰ ਆ, ਉਹ ਭਾਜੀ ਕਹਿ ਰਹੇ ਸੀਗੇ ਕਿ ਇਹ ਫੋਰਡ ਵਾਲੇ ਨੂੰ ਟਾਇਰ ਪੈਂਦੇ ਆ ਜੀ। ਤੇ ਬਾਕੀ ਟਰੈਕਟਰ ਲੰਬਾਈ ਵਿੱਚ ਵੀ ਜ਼ਿਆਦਾ ਹੈ ਨਹੀਂਗਾ, ਛੋਟਾ ਜਿਹਾ ਟਰੈਕਟਰ ਹੈ ਜੀ, ਛੋਟੀ ਜਿਹੀ, ਜਿਵੇਂ ਕਹਿੰਦੇ ਨਾ ਘੱਟ ਜਗ੍ਹਾ ਤੋਂ ਆਹ ਜਿਵੇਂ ਸੜਕ ਹੈਗੀ ਹੈ ਛੋਟੀ, 8 ਕੁ ਫੁੱਟ ਮੰਨ ਲਓ ਜਿਵੇਂ ਆਹ ਸੜਕ ਹੈਗੀ ਆ, ਤੇ ਟਰੈਕਟਰ ਇੱਥੋਂ ਹੀ ਮੁੜ ਜਾਂਦਾ। ਬਹੁਤ ਵਧੀਆ ਇਹਦਾ ਮੰਨ ਲਓ ਸਿਸਟਮ ਆ ਜਿਵੇਂ ਟਰੈਕਟਰ ਦਾ, ਇੰਨਾ ਵੀ ਮੈਨੂੰ ਨਹੀਂ ਲੱਗਿਆ ਵੀ ਇਹਦਾ ਖਰਚਾ ਜ਼ਿਆਦਾ ਹੈਗਾ। ਤੇ ਬਾਕੀ ਸੰਭਾਲ ਦੇ ਸਿਰ ਤੇ ਵੀ ਹੈਗਾ ਜੀ ਇਹਦਾ, ਭਾਜੀ ਵੀ ਕੋਈ ਜ਼ਿਆਦਾ ਸੰਭਾਲ ਸੰਭੂਲ ਨਹੀਂ ਇਹਦੀ ਕਰਦੇ, ਵੀ ਮੰਨ ਲਓ ਖੜ੍ਹਾ ਹੀ ਰਹਿੰਦਾ ਬਸ। ਤੇ ਬਸ 6 ਮਹੀਨੇ ਬਾਅਦ ਇੱਧਰ ਕਿਧਰੇ ਕੱਢਦੇ ਇਹਨੂੰ, ਖੇਤ ਦਾ ਮਾੜਾ ਮੋਟਾ ਕੰਮ ਲੈ ਲਿਆ ਬਸ, ਇੱਧਰ ਉੱਧਰ ਬਸ, ਹੋਰ ਕੁਛ ਵੀ ਨਹੀਂ ਇਹਦਾ ਕੰਮ ਹੈਗਾ। ਤੇ ਬਾਕੀ ਜਿਹੜੀ ਇਹਦੀ ਲਿਫਟ ਆ, ਭਾਜੀ ਕਹਿ ਰਹੇ ਸੀਗੇ ਕਿ ਉਹ ਵੀ ਪੂਰੀ ਕਾਮਯਾਬ ਆ ਜੀ। ਲਿਫਟ ਜਿਹੜੀ ਹੈਗੀ ਆ ਪੂਰੀ ਪਾਵਰਫੁੱਲ ਆ ਜੀ, ਜਿੰਨਾ ਮਰਜ਼ੀ ਕਹਿੰਦੇ ਵਜ਼ਨ ਚੁਕਾ ਲਓ, ਕੋਈ ਲਿਫਟ ਤੇ ਕੋਈ ਉਹੋ ਜਿਹਾ ਕੋਈ ਇਹਦੇ ਜਿਹੜੇ ਪੰਪ ਆ ਜਿਹੜਾ ਲਿਫਟ ਵਾਲਾ ਵੀ, ਉਹ ਵੀ ਪੂਰਾ ਕੰਮ ਕਰਦਾ ਜੀ। ਤੇ ਆਜੋ ਤੁਹਾਨੂੰ ਇਸ ਟਰੈਕਟਰ ਦੀ ਸਟਾਰਟਿੰਗ ਵੀ ਦਿਖਾਉਣੇ ਆ। ਜਿਹੜੀ ਟਰੈਕਟਰ ਦੀ ਸਟਾਰਟਿੰਗ ਹੈ ਜੀ, ਅੱਧੇ ਸੈਲਫ ਤੇ ਸਟਾਰਟ ਹੁੰਦਾ ਜੀ। ਲਿਆਓ ਜੀ, ਉੱਧਰੋਂ ਇੱਧਰੋਂ ਦਿਖਾਓ। ਆਹ ਦੇਖੋ ਜੀ, ਇਹ ਆਹ ਵੇਖੋ, ਆਵਾਜ਼ ਵੇਖੋ ਕਿੰਨੀ ਪਿਆਰੀ ਹੈ ਜੀ। ਟਰੈਕਟਰ ਦੀ ਆਵਾਜ਼ ਵੇਖੋ ਕਿੰਨੀ ਪਿਆਰੀ ਹੈ ਜੀ। ਤੁਹਾਨੂੰ ਚਲਾ ਕੇ ਵੀ ਦਿਖਾਉਣੇ ਆ। ਨਾ ਜਾਣੇ ਹੁਣ tractor.
Let's go. Let's go.
ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਹੁਣ ਦੇਖਿਆ ਕਿ ਟਰੈਕਟਰ ਆਪਾਂ ਚਲਾ ਕੇ ਵੀ ਦੇਖਿਆ ਜੀ, ਆਵਾਜ਼ ਵੀ ਬਹੁਤ ਵਧੀਆ ਇਹਦੀ, ਜੈਨੂਅਨ ਆਵਾਜ਼ ਹੈ ਜੀ, ਕੋਈ ਇਹਦਾ ਲੋਹਾ ਨਹੀਂ ਗਲਿਆ, ਕੋਈ ਕੁਛ ਨਹੀਂ ਗਲਿਆ। ਤੇ ਮੈਂ ਉਮੀਦ ਕਰਦਾ ਕਿ ਸਾਡੀ ਅੱਜ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਣੀ ਹੈ, ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਕਿ ਸਾਡਾ ਹੌਸਲਾ ਵਧੇ ਕਿ ਅਸੀਂ ਹੋਰ ਅੱਗੇ ਵਧੀਆ ਤੋਂ ਵਧੀਆ ਵੀਡੀਓ ਲਿਆ ਸਕੀਏ। ਧੰਨਵਾਦ ਜੀ।